ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mitti Di Khushboo ਦੇ ਚੈਨਲ ਉੱਤੇ ਸਭ ਦਾ ਧੰਨਵਾਦ, ਸਭ ਵੀਰਾਂ ਭਰਾਵਾਂ ਨੂੰ ਜਿਹੜੇ ਸਾਡੇ ਚੈਨਲ ਨਾਲ ਜੁੜੇ ਆ, ਉਹਨਾਂ ਨੂੰ ਆ ਬੇਨਤੀ ਆ, ਇਹ ਜਿਹੜੀਆਂ ਵੀਡੀਓ ਹੈ ਇਹ ਅਸੀਂ ਤੁਹਾਨੂੰ ਕੋਈ ਨਾ ਕੋਈ ਨਵੀਂ ਤੋਂ ਨਵੀਂ ਵੀਡੀਓ ਦਿੰਦੇ ਰਵਾਂਗੇ, ਪਾਉਂਦੇ ਰਵਾਂਗੇ। ਤੁਸੀਂ ਉਹਦਾ ਸਾਨੂੰ ਸੁਝਾਅ ਦਿੰਦੇ ਰਹੋ, ਤੁਸੀਂ ਸਾਡੇ ਨਾਲ ਜੁੜੇ ਰਹੋ ਅਤੇ ਅਸੀਂ ਤੁਹਾਡੇ ਨਾਲ ਜੁੜੇ ਰਹੀਏ। ਹਰ ਤਰ੍ਹਾਂ ਰੋਜ਼ ਕੋਈ ਨਾ ਕੋਈ ਵੀਡੀਓ ਅਸੀਂ ਤੁਹਾਨੂੰ ਦਿੰਦੇ ਰਹੀਏ। ਅੱਜ ਅਸੀਂ ਟੋਪਿਕ ਗੁੜ 'ਤੇ ਕਰਾਂਗੇ। ਅਸੀਂ ਅੱਜ ਗੁਰਮੇਜ ਸਿੰਘ ਦੇ ਘਰ ਪਿੰਡ ਮਕਾਨ ਵਿਖੇ ਪਹੁੰਚੇ ਹਾਂ, ਜੋ ਕਿ ਇਹਨਾਂ ਨੇ ਐਰਕਾਂ ਪਹਿਲੇ ਸਾਲ ਹੀ ਸ਼ੁਰੂ ਕੀਤਾ ਆਪਣੇ ਕਮਾਦ ਦਾ ਮਤਲਬ ਲਾ ਕੇ ਗੁੜ ਕੱਢਣਾ, ਕਿਉਂਕਿ ਗੁੜ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਬਹੁਤ ਮਿਲਾਵਟ ਦਾ ਮਿਲ ਰਿਹਾ ਬਾਜ਼ਾਰ ਦੇ ਵਿੱਚ, ਅਤੇ ਇਸ ਕਰਕੇ ਇਹਨਾਂ ਨੇ ਆਪਣਾ ਜਿਹੜਾ ਕਮਾਦ ਲਾਇਆ ਥੋੜ੍ਹਾ ਆਪਣੇ ਘਰ ਖਾਣ ਵਾਸਤੇ। ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਕੀ ਤੁਹਾਨੂੰ ਮਤਲਬ ਇਹਦੇ 'ਚ ਪ੍ਰੋਫਿਟ ਕੀ ਇਹਦਾ ਤੁਹਾਨੂੰ ਲਾਭ ਹੋਊਗਾ, ਮਤਲਬ ਕਿ ਉਹ ਅਸੀਂ ਇਸ ਬਾਰੇ ਜਾਣਕਾਰੀ ਦੇਵਾਂਗੇ। ਕਿਉਂ ਜੀ ਬਲਜੀਤ ਸਿੰਘ ਜੀ, ਦੱਸੋ ਤੁਸੀਂ ਇਹ ਕਮਾਦ ਜਿਹੜੀ ਵੈਰਾਈਟੀ 118 ਲਾਈ ਆ, ਇਹਦਾ ਗੁੜ ਕਿੱਦਾਂ ਦਾ ਬਣਦਾ ਵਾ ਅਤੇ ਕੀ ਹਿਸਾਬ ਕਿਤਾਬ ਇਹਦਾ, ਕੀ ਮਤਲਬ ਕਿਸ ਬੇਸ 'ਤੇ ਤੁਸੀਂ ਇਹਨੂੰ ਸ਼ੁਰੂ ਕੀਤਾ ਕੰਮ ਇਹਦਾ?
ਹਾਂਜੀ, ਇਹ ਜੀ ਅਸੀਂ ਗੁੜ ਕੀਤਾ ਸ਼ੁਰੂ ਇਸ ਕਰਕੇ, ਇੱਕ ਤੇ ਸਾਡੇ ਕੋਲ ਮਾਲ ਡੰਗਰ ਆ, ਦੂਸਰਾ ਘਰ ਦੀ ਵਰਤੋਂ ਵਾਸਤੇ, ਤੀਸਰਾ ਸਾਡੇ ਕੋਲ ਇਹ ਆ ਵੀ ਅਸੀਂ ਕਮਾਈ ਨਾਲ ਜੁੜੇ ਰਹਿੰਦੇ ਬਾਹਰ ਅੰਦਰ, ਮਤਲਬ ਜਿਸ ਤਰ੍ਹਾਂ ਸਾਨੂੰ ਕਿੱਤਾ ਮਿਲਿਆ, ਹਾਂਜੀ, ਧੰਦਾ, ਅਤੇ ਇਹਦਾ ਕਰਕੇ ਅਸੀਂ ਇਹ ਮਤਲਬ ਕਮਾਦ ਦਾ ਕੰਮ ਕਰਦੇ ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ। ਧੰਦਾ। ਠੀਕ ਠੀਕ ਆ।
ਇਹ ਕਮਾਦ ਅਸੀਂ ਲਾਇਆ ਪਹਿਲੀ ਵਾਰ ਅਤੇ ਕਮਾਦ ਸਾਡਾ ਚਲੋ ਬਹੁਤ ਵਧੀਆ ਵਰਾਇਟੀ ਬਣ ਰਹੀ ਹੈ।
ਠੀਕ ਆ।
ਹਾਂਜੀ, ਅਤੇ ਗੁੜ ਵਧੀਆ ਬਣਦਾ ਜੀ।
ਠੀਕ ਆ, ਠੀਕ ਆ। ਗੁੜ ਵਧੀਆ ਵਧੀਆ ਬਣਦਾ 118 ਦਾ।
ਹਾਂਜੀ, 118 ਦਾ ਗੁੜ ਬਹੁਤ ਵਧੀਆ ਬਣਦਾ।
ਠੀਕ ਆ।
ਹਾਂਜੀ ਹਾਂਜੀ
ਤੁਸੀਂ ਸ਼ੁਰੂਆਤ ਕੀਤੀ ਆ ਮਤਲਬ?
ਹਾਂਜੀ, ਸ਼ੁਰੂਆਤ ਕੀਤੀ ਆ ਜੀ ਅਸੀਂ, ਅਜੇ ਪਹਿਲੀ ਪਹਿਲੀ ਵਾਰ, ਦੂਜੀ ਦੂਜੀ ਵਾਰੀ ਕਰਨ ਲੱਗੇ ਹਾਂ।
ਠੀਕ ਆ।
ਹਾਂਜੀ ਹਾਂਜੀ
ਇਹ ਤੁਸੀਂ ਕਿਸ ਚੀਜ਼ ਨੂੰ ਮੁੱਖ ਰੱਖ ਕੇ ਆਪਣਾ ਗੁੜ ਕੱਢਣਾ ਜਿਹੜਾ ਪਸੰਦ ਕੀਤਾ ਵਾ, ਵੀ ਕੀ ਕਾਰਨ ਆ ਤੁਹਾਨੂੰ ਬਾਹਰੋਂ ਕਿੱਦਾਂ ਦਾ ਗੁੜ ਮਿਲਦਾ ਸੀ ਜਾਂ ਮਹਿੰਗਾ ਮਿਲਦਾ ਸੀ ਤੁਹਾਡੀ ਵਰਤੋਂ ਵਾਸਤੇ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਦਿਓ।
ਹਾਂਜੀ। ਇਹ ਜੀ ਸਾਨੂੰ ਜਿਹੜਾ ਗੁੜ ਮਿਲਦਾ ਇਹਨਾਂ ਬਾਹਰੋਂ ਮਿਲਾਵਟ ਵਾਲਾ ਮਿਲਦਾ ਸੀ।
ਠੀਕ ਆ।
ਇਹਦੇ ਵਿੱਚ ਅੱਜ ਤੱਕ ਜਿਹੜੇ ਵਪਾਰੀ ਆ ਵੇਚਣ ਵਾਲੇ, ਇਹ ਬਹੁਤ ਕੁਛ ਪਾਉਣ ਡੇ, ਕੁਝ ਕੁਝ ਖੰਡ ਪਾਈ ਜਾਂਦਾ, ਕੋਈ ਆਲੂ ਪਾਈ ਜਾਂਦਾ ਅਤੇ ਕੁਝ ਕੁਝ ਪਾਈ ਜਾਂਦਾ।
ਠੀਕ ਆ। ਪਾਈ ਜਾਂਦਾ। ਠੀਕ ਆ। ਹਾਂਜੀ ਹਾਂਜੀ।
ਅਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਖੰਡ ਦਾ ਰੇਟ ਕੀ ਹੈ ਅਤੇ ਗੁੜ ਦਾ ਕੀ ਆ।
ਗੁੜ ਦਾ ਕੀ, ਹਾਂ।
ਅਤੇ ਇਸ ਕਰਕੇ ਅਸੀਂ ਇਹ ਧੰਦਾ ਬਣਾਇਆ, ਨਾਲੇ ਆਪਣੇ ਘਰ ਵਾਸਤੇ ਬਣਾਇਆ, ਆਪਣੇ ਬੱਚਿਆਂ ਲਈ ਰੁਜ਼ਗਾਰ ਬਣ ਗਿਆ ਨਾਲੇ ਸਾਡਾ ਜੀ।
ਨਾਲੇ ਰੁਜ਼ਗਾਰ ਚੱਲੂ। ਕੋਈ ਨਾ ਕੋਈ ਵਿੱਚੋਂ ਵੇਚ ਲੋਗੇ, ਕੋਈ ਆਪਣੇ ਖਾਣ ਵਾਸਤੇ।
ਹਾਂਜੀ, ਹਾਂ, ਕੁਝ ਵੇਚ ਲਾਂਗੇ, ਕੁਝ ਰੱਖ ਲਾਂਗੇ। ਹਾਂਜੀ, ਹੁਣ ਸਾਡੇ ਵੀ ਸੁੱਖ ਨਾਲ ਤਿੰਨ ਘਰ ਨੇ, ਚਾਰ, ਅਤੇ ਸਾਡੇ ਵਿੱਚ ਮਤਲਬ ਅਸੀਂ ਥੋੜ੍ਹਾ ਸਾਡੇ ਕੋਲ ਜਗ੍ਹਾ ਵੱਖਰੀ ਸੀ, ਕੋਈ 10-15 ਮਰਲੇ ਥਾਂ, ਉਹ ਵੱਖਰਾ ਲਾ ਛੱਡਦੇ ਹਰ ਸਾਲ ਹੀ ਅਸੀਂ।
ਠੀਕ ਆ। ਹਾਂਜੀ। ਠੀਕ ਹੈ।
ਤੇ ਆਪਣਾ ਘਰ ਦਾ ਸਾਡਾ ਚੱਲਦਾ ਰਹਿੰਦਾ, ਬੜਾ ਵਧੀਆ ਸਿਸਟਮ ਆ।
ਠੀਕ ਹੈ। ਠੀਕ ਆ। ਠੀਕ ਆ।
ਨਾਲੇ ਕੋਈ ਵਿੱਚੋਂ ਕੋਈ ਸਿਆਲ ਦੇ ਵਿੱਚ ਮਾਲ ਨੂੰ ਵੀ ਪਾਲੀ ਦਾ ਤੇ ਸਾਡਾ ਬਹੁਤ ਵਧੀਆ ਕੰਮ ਚੱਲਦਾ।
ਪਾਲੀ ਦਾ, ਠੀਕ ਆ। ਨਾਲੇ ਸਿਆਲ ਸਾਰੇ ਰੋਹ ਪੀਂਦੇ ਰਹਿੰਦੇ ਜੇ ਘਰ ਦੀ।
ਨਾਲੇ ਰੋਹ ਪੀਂਦੇ ਰਹੀਦੇ ਆ ਜੀ। ਤੇ ਹੁਣ ਜੇ ਮੁੱਲ ਵੀ ਰੋਹ ਪੀਣੀ ਤੇ ਉਹਦੇ ਵਿੱਚ ਨਿਰੀ ਬਰਫ਼ ਪਾਉਂਦੇ ਆ ਤੇ ਉਹਦੇ ਨਾਲ ਉਤਰਾਂ ਗਲਾ ਗੁਲਾ ਫੜਿਆ ਜਾਂਦਾ।
ਹਾਂਜੀ, ਵਧੀਆ। ਪਾਉਂਦੇ, ਹਾਂ। ਫੜਿਆ ਜਾਂਦਾ, ਠੀਕ ਹੈ।
ਤੇ ਇਸ ਕਰਕੇ ਸਾਨੂੰ ਇਹ ਬਹੁਤ ਵਧੀਆ ਕੰਮ ਲੱਭਾ ਤੇ ਬਹੁਤ ਵਧੀਆ ਕਰਨ ਡਏ ਅਸੀਂ। ਹਾਂਜੀ ਹਾਂਜੀ, ਬਾਕੀ ਆ ਭਰਾਵਾਂ ਦਾ ਸਹਿਯੋਗ ਆ, ਰਲ ਮਿਲ ਕੇ ਹੀ ਕਰੀ ਜਾਂਦੇ।
ਠੀਕ ਹੈ। ਹੂੰ ਹੂੰ ਹੂੰ।
ਹਾਂਜੀ ਹਾਂਜੀ। ਤੇ ਆਹ
ਆਹ ਜਿਹੜਾ ਸਿਸਟਮ ਜਿਹਾ ਫਿਰ ਐਰਕਾਂ ਸਾਰਾ ਹੀ ਲਾਇਆ ਇਹਨਾਂ ਨੇ ਇਦਾਂ ਹੀ ਮਤਲਬ ਐਰਕਾਂ।
ਇਹ ਜੀ ਵੇਲਣਾ ਸਾਡੇ ਕੋਲ ਪਹਿਲਾਂ ਹੈਗਾ ਸੀਗਾ ਤੇ ਕੜਾਇਆ ਵੀ ਹੈਗਾ, ਪਰ ਉਹ ਖਰਾਬ ਹੋ ਗਿਆ ਪਿਛਲੀ ਵਾਰੀ, ਐਤਕਾਂ ਫੇਰ ਨਵਾਂ ਲਿਆਂਦਾ।
ਠੀਕ ਆ। ਠੀਕ ਆ।
ਤੇ ਗੰਢ ਗੁੰਡ ਵੀ ਖਰਾਬ ਹੋ ਗਿਆ, ਉਹ ਵੀ ਨਵਾਂ ਲਿਆਂਦਾ। ਆਹ ਤੁਹਾਡੇ ਮਗਲੇ ਬੰਨੇ ਨਵਾਂ ਪੁਰਾਣਾ ਪਿਆ, ਇਹ ਨਹੀਂ ਖਰਾਬ ਹੋ ਗਿਆ ਇਹ ਤੇ ਨਵਾਂ ਲਿਆਂਦਾ।
ਠੀਕ ਆ। ਠੀਕ ਆ।
ਟਰੈਕਟਰ ਵੀ ਬਾਰਾ ਬਾਬੇ ਨੇ ਨਵਾਂ ਦਿੱਤਾ ਐਤਕਾਂ ਪਿਛਲੇ ਸਾਲ ਦਾ। ਤੇ ਹੁਣ ਵਧੀਆ ਸਾਡਾ ਸਿਸਟਮ ਚੱਲਣ ਡਿਆ।
ਅੱਛਾ, ਇਹਦੇ ਵਿੱਚ ਸਾਨੂੰ ਇੱਕ ਵੇਲਣੇ ਦੀ ਲੋੜ ਪੈਂਦੀ ਆ ਜਾਂ ਫਿਰ ਟਰੈਕਟਰ ਹੋਵੇ ਜਾਂ ਮੋਟਰ ਹੋਵੇ ਜਾਂ ਬਲਦਾਂ ਦੀ ਲੋੜ ਪੈਂਦੀ ਜਾਂ ਇੰਜਣ ਹੋਵੇ।
ਹਾਂਜੀ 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 ਹਾਂਜੀ, ਜਾਂ ਇੰਜਣ ਹੋਣਾ। ਹਾਂਜੀ, ਪਰ ਉਹ ਸਿਸਟਮ ਜਿਹੜਾ ਉਹ ਮਹਿੰਗਾ ਪੈਂਦਾ, ਬੋਲਦਾਂ ਬੋਲਦਾਂ ਦਾ ਧੰਦਾ ਹੋਣਾ ਨਹੀਂਗਾ।
ਠੀਕ ਹੈ।
ਇੱਕ ਤਾਂ ਜਗ੍ਹਾ ਜ਼ਿਆਦਾ ਮਲਦਾ ਤੇ ਦੂਸਰਾ ਇਹ ਮਤਲਬ ਜਿਹੜਾ ਜਾਂ ਇੰਜਣ ਹੋਇਆ ਜਾਂ ਟਰੈਕਟਰ ਹੋਇਆ, ਸਾਨੂੰ ਬਹੁਤ ਇਹ ਬੈਸਟ ਆ।
ਹਾਂ, ਜ਼ਿਆਦਾ ਮਿਲਦਾ। ਬੈਸਟ ਆ, ਜਦੋਂ ਮਰਜ਼ੀ ਲਾ ਲਓ, ਜਦੋਂ ਮਰਜ਼ੀ ਬੰਦ ਕਰ ਲਓ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆਪਣਾ ਲਾ ਲਓ, ਭਾਵੇਂ ਘਰ ਦੇ ਵਿੱਚ ਆਪਾਂ ਲਾਇਆ, ਭਾਵੇਂ ਦੋ ਪੱਤਾਂ ਕੱਢ ਲਓ, ਚਾਰ ਕੱਢ ਲਓ, ਇੱਕ ਦਿਨ ਛਿੱਲ ਲਓ, ਦੂਜੇ ਦਿਨ ਕੱਢ ਲਓ।
ਠੀਕ ਹੈ। ਹਾਂ। ਹਾਂਜੀ ਹਾਂਜੀ। ਕੱਢ ਲਓ, ਹਾਂਜੀ।
ਇਹ ਸਾਡਾ ਵਧੀਆ ਮੁੱਖ ਧੰਦਾ, ਰੁਝੇਵਾਂ ਬਣਿਆ ਰਹਿੰਦਾ।
ਨਾਲੇ ਰੁਝੇਵਾਂ ਬਣਿਆ ਰਹਿੰਦਾ ਆਪਣਾ, ਇਹ ਰੋਜ਼ ਦਾ ਕੰਮ ਮਤਲਬ ਕਰਦੇ ਨੇ।
ਨਾਲੇ ਆਪਣਾ ਮਾਲ ਡੰਗਰ ਸਾਂਭ ਲਈਦਾ, ਨਾਲੇ ਆਪਾਂ ਡੰਗਰਾਂ ਨੂੰ ਆਪਾਂ ਪੱਠੇ ਪਾ ਕੇ ਤੇ ਜਦੋਂ ਮਰਜ਼ੀ ਚਰਾ ਲਈਦਾ ਜੀ ਘਰੋਂ।
ਹਾਂਜੀ ਹਾਂਜੀ। ਆ ਪੱਠੇ, ਨਾਲੇ ਪੱਠਿਆਂ ਦਾ ਕੰਮ ਸਾਨੂੰ ਮਿਲ ਜਾਂਦਾ, ਪੱਠੇ ਮਿਲ ਜਾਂਦੇ ਆ, ਉਹਦੇ ਆਗ ਜਿਹੜੇ ਆ ਤੁਹਾਨੂੰ ਹਰੇ ਮਿਲ ਜਾਂਦੇ ਆ ਉਹਦੇ ਨਾਲ।
ਬਸ ਸਾਡੇ ਹਾਂਜੀ, ਪਸ਼ੂਆਂ ਵਾਸਤੇ ਸਾਨੂੰ ਆਗ ਮਿਲ ਜਾਂਦੇ ਆ।
ਬਸ।
ਹਾਂਜੀ, ਆਹ ਸਿਸਟਮ ਜੀ।
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ। ਅੱਛਾ, ਇਹਦੇ ਵਿੱਚ ਇੱਕ ਗੰਢ ਦੀ ਲੋੜ ਪੈਂਦੀ ਆ ਆਪਾਂ ਨੂੰ, ਹਨਾ?
ਹਾਂਜੀ, ਗੰਢ ਦੀ ਲੋੜ ਪੈਂਦੀ ਆ, ਪੌਣੀ ਦੀ ਲੋੜ ਪੈਂਦੀ ਆ, ਇਹ ਵਿੱਚ ਹਿਲਾਉਣ ਵਾਸਤੇ ਘਵੇਂ ਦੀ ਲੋੜ ਪੈਂਦੀ ਆ।
ਜਿਹਦੇ 'ਚ ਗੁੜ ਪਾਉਣਾ, ਪਾਉਣੀ, ਠੀਕ ਹੈ। ਕਵੇਂ ਦੀ ਲੋੜ ਪੈਂਦੀ, ਠੀਕ ਹੈ।
ਹਾਂਜੀ, ਤੇ ਇਸ ਕਰਕੇ ਫਿਰ ਥੱਲੇ ਵੀ ਇਹਦੇ ਵਿੱਚ ਬਹੁਤ ਵਧੀਆ ਛਾਨਣਾ ਛੁਣਨਾ ਲਾਈ ਦਾ ਬਣਵਾ ਕੇ।
ਹਾਂਜੀ ਹਾਂਜੀ। ਇਹ ਤੇ ਹੁਣ ਲੋਕ ਯਾਰ ਛੱਡ ਹੀ ਗਏ ਸੀ ਇਹ ਕੰਮ ਧੰਦਾ ਜਿਹੜਾ ਸੀ, ਹੁਣ ਸ਼ੁਰੂ ਥੋੜ੍ਹਾ 2-4 ਸਾਲ ਹੋ ਗਏ, ਫੇਰ ਇਹ ਕੰਮ ਲੋਕਾਂ ਨੇ ਸ਼ੁਰੂ ਕੀਤਾ ਵਾ।
ਹਾਂਜੀ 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 ਹਾਂਜੀ। ਇਹ ਨਾ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ, ਉਹਨਾਂ ਨੂੰ ਤਾਂ ਕਈਆਂ ਨੂੰ ਪਤਾ ਵੀ ਨਹੀਂ ਵੀ ਧੰਦਾ ਕੀ ਆ, ਕਿਸ ਤਰ੍ਹਾਂ ਕਰਨਾ।
ਇਸ ਬੰਨੇ ਨੂੰ ਮੁੜੇ ਲੋਕ। ਕਰਨਾ, ਹਾਂਜੀ।
ਇਹ ਹੁਣ ਜਿਹੜੇ ਪੁਰਾਣੇ ਬੰਦੇ ਸਾਡੇ ਵਰਗਿਆਂ ਪਹਿਲਾਂ ਵੀ ਕੀਤੇ ਆ ਤੇ ਹੁਣ ਇਹਨਾਂ ਨੂੰ ਦੱਸੀਦਾ ਵੀ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਲਓ, ਇਸ ਤਰ੍ਹਾਂ ਇਸ ਤਰ੍ਹਾਂ, ਇਹ ਬੱਚੇ ਸਾਡੇ ਸਮਝ ਕੇ ਕਰੀ ਜਾਂਦੇ ਨੇ।
ਹਾਂਜੀ।
ਹਾਂਜੀ, ਤੇ ਉਹ ਸਾਡਾ ਵੱਡਾ ਭਰਾ ਆ, ਉਹ ਸਾਡੇ ਨਾਲ ਪੂਰਾ ਸਹਿਯੋਗ ਦਿੰਦਾ ਤੇ ਅਸੀਂ ਰਲ ਮਿਲ ਕੇ ਕੰਮ ਚਲਾਈ ਜਾਂਦੇ ਹਾਂ।
ਠੀਕ ਹੈ। ਠੀਕ ਹੈ ਗੁਰਮੀਤ ਸਿੰਘ। ਚਲੋ ਵਧੀਆ ਵਧੀਆ ਇਹ ਤੇ ਹਾਂ।
ਹਾਂਜੀ ਹਾਂਜੀ
ਇੱਕ ਤੇ ਤੁਸੀਂ ਆਪਣਾ ਗੁੜ ਵਧੀਆ ਖਾਂਦੇ ਜੇ ਘਰ ਦਾ, ਤੇ ਮੁੱਲ ਲੈ ਕੇ ਤੇ ਵੈਸੇ ਖਾਧਾ ਨਹੀਂ ਜਾਂਦਾ, ਜੋ ਰੇਟ ਚੱਲਣ ਡਿਆ ਨਾ, ਬੜਾ ਔਖਾ ਵਾ ਘਰਾਂ 'ਚ ਨਾ, ਬਹੁਤ ਇੰਨੇ ਨਹੀਂ ਹੁੰਦੀਆਂ ਵੀ ਗੁੜ ਲੈ ਕੇ ਖਾ ਲਈਏ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਜੀ, ਮੁੱਲ ਲੈ ਕੇ ਨਹੀਂ ਖਾਧਾ ਜਾਂਦਾ। ਹਾਂ ਹਾਂਜੀ ਹਾਂਜੀ ਹਾਂਜੀ। ਜਿਹੜੀ ਘਰ ਦੀ ਸ਼ੈ ਉਹ ਭਾਵੇਂ ਵੱਧ ਖਾ ਲਾ ਘੱਟ ਖਾ ਲਾ, ਉਹਦੇ 'ਚ ਬਰਕਤ ਹੁੰਦੀ ਆ।
ਹਾਂਜੀ ਹਾਂਜੀ। ਬਰਕਤ ਹੁੰਦੀ ਆ।
ਹਾਂਜੀ ਹਾਂਜੀ, ਜਿਹੜੀ ਮੁੱਲ ਦੀ ਸ਼ੈ ਉਹ 'ਚ ਬਰਕਤ ਨਹੀਂ।
ਆਪਣਾ ਕਰਕੇ ਖਾਧਾ ਨਾ, ਮੁੱਲ ਲੈ ਕੇ ਲੈਣ ਜਾਈਏ ਨਾ ਬੜਾ ਔਖਾ ਜਾਗਦਾ ਹਾਂ।
ਨਹੀਂ ਜੀ, ਮੁੱਲ ਲੈ ਕੇ ਨਹੀਂ, ਨਹੀਂ, ਔਖਾ ਔਖਾ ਹੁੰਦਾ ਹੈ, ਬਹੁਤ ਔਖਾ।
ਬਾਕੀ ਜਿਹੜਾ ਤੁਸੀਂ ਡੰਗਰਾਂ ਨੂੰ ਆਪਾਂ ਪਾਉਣੇ ਗੁੜ, ਉਹਦੇ 'ਚ ਆਪਾਂ ਨੂੰ ਉਹਦਾ ਕੀ ਲਾਭ ਲੂਭ ਮਿਲਦਾ ਵੈਸੇ ਉਹਦਾ ਵੀ?
ਹਾਂਜੀ, ਉਹਦਾ ਲਾਭ ਇਹ ਹੈ ਜੀ, ਇੱਕ ਤਾਂ ਉਹਦੇ ਨਾਲ ਦੁੱਧ ਵੱਧਦਾ ਤੇ ਦੂਸਰਾ ਫੈਂਟ ਵੱਧਦੀ ਆ।
ਠੀਕ ਆ।
ਹਾਂਜੀ, ਇੱਕ ਪਸ਼ੂ ਦਾ ਜਿਹੜਾ ਅੰਦਰ ਕੋਈ ਘੱਟਾ ਮਿੱਟੀ ਜੰਮਿਆ, ਇਹਦੇ ਵਿੱਚ ਸੋਡਾ ਪਾਈਦਾ ਨਾ ਮੈਲ ਮੂਲ ਵਾਸਤੇ, ਤੇ ਘੱਟੇ ਮਿੱਟੀ ਦਾ ਉਹਦਾ ਵੀ ਮਤਲਬ ਡੰਗਰਾਂ ਦਾ ਵਧੀਆ ਸਿਸਟਮ ਪੇਟ ਦਾ ਵਧੀਆ ਰਹਿੰਦਾ।
ਅੱਛਾ। ਹੂੰ ਅੱਛਾ, ਦੁੱਧ ਦਾ ਵੀ ਇਹਨਾਂ ਫਰਕ ਪੈਂਦਾ ਕੁਝ, ਫੈਟ ਵੀ ਹੁੰਦੀ ਆ ਇਹਦੇ 'ਚ।
ਹਾਂਜੀ, ਦੁੱਧ ਵੀ ਦਾ ਬਹੁਤ ਫਰਕ ਪੈਂਦਾ ਜੀ, ਜ਼ਿਆਦਾ ਫੈਟ ਹੁੰਦੀ ਇਹਦੇ ਨਾਲ।
ਠੀਕ ਆ, ਫੈਟ ਵਿੱਚ ਹੁੰਦੀ ਆ ਇਹਦੇ ਗੁੜ ਦੇ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਹੁੰਦੀ ਫੈਟ ਹੁੰਦੀ ਆ। ਹਾਂਜੀ, ਫਿਰ ਇਹਦੇ ਨਾਲ ਦੁੱਧ ਵੱਧਦਾ, ਤਾਂ ਕਰਕੇ ਡੰਗਰ ਜਿਹੜਾ ਨਾ ਜੰਮਿਆ ਜੁੰਮਿਆ ਡੰਗਰ ਵੀ ਉਹ ਵੀ ਜ਼ਿਆਦਾ ਖੁਰਦਾ ਤੇ ਦੁੱਧ ਜ਼ਿਆਦਾ ਦਿੰਦਾ।
ਠੀਕ ਆ, ਚੰਗਾ ਖੁਰ ਜਾਂਦਾ। ਠੀਕ ਆ, ਸੱਜਰ ਪਸ਼ੂ ਵਾਸਤੇ ਫਿਰ ਬਹੁਤ ਵਧੀਆ ਹੈਗੇ।
ਸੱਜਰ ਵਾਸਤੇ ਤੇ ਬਹੁਤ ਇਹ ਨਾਲੇ ਹੋਰ ਮੈਲਾ ਮੂਲਾ ਵੀ ਮਾਰ ਲੈਂਦਾ। ਜੇ ਸੱਜਰ ਡੰਗਰ ਸੋਇਆ ਨਾ ਹਫ਼ਤੇ 15 ਦਿਨਾਂ ਦਾ, ਉਹਦਾ ਇੱਕ ਨਾ ਸਫਾਈ ਹੋ ਜਾਂਦੀ, ਫਿਰ ਦੁੱਧੋਂ ਤੁਰ ਪੈਂਦਾ।
ਮਾਰ ਲੈਣ ਸੱਜਰ ਡੰਗ, ਹਾਂ ਤੁਰ ਪੈਂਦਾ। ਠੀਕ ਆ, ਚਲੋ ਬਾਕੀ ਇਹਦੇ ਨਾਲ ਦੀ ਮੌਜ ਨਹੀਂ ਆ, ਜਿਹੜਾ ਆਪਣਾ ਘਰ ਦਾਲ ਬਰਾਬਰ ਆ।
ਹਾਂਜੀ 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 ਹਾਂਜੀ, ਘਰ ਦੀ ਚੀਜ਼ ਤੇ ਕੀ ਕਹਿੰਦੇ, ਘਰ ਦੀ ਕੁਕੜੀ ਦਾਲ ਬਰਾਬਰ ਜੀ। ਹਾਂਜੀ ਹਾਂਜੀ, ਇਹ ਜੀ 118 ਵੈਰਾਈਟੀ ਆ ਇਹ।
ਠੀਕ ਆ,
ਅਜੇ ਤੇ ਗੇਤਰਾ ਗੇਤਰਾ ਲਵੇਰਾ ਕਮਾ ਦਾ ਮੋਢਾ ਹੋਵੇ ਤੇ ਵੱਧ ਨਿਕਲਦਾ, ਨਹੀਂ ਤੇ ਹੁਣ 15 18 ਆਪਣਾ 13 ਤੋਂ 14, 13 14, 12 ਤੋਂ 13 14 ਤੱਕ ਨਿਕਲਦਾ। ਉਸ ਤੋਂ ਬਾਅਦ ਜਦੋਂ ਆਪਾਂ ਫੱਗਣ ਚੇਤ ਚ ਆਉਣਾ, ਉਦੋਂ 15 ਤੋਂ 16, 15 ਤੋਂ 16, 17 ਵੀ ਨਿਕਲ ਆਉਂਦਾ ਕਿੱਲੋ ਇੱਕ ਪੱਤ ਦਾ।
1 ਕਿੱਲੋ ਇੱਕ ਪੱਤ ਦਾ 15-16 ਕਿਲੋ ਨਿਕਲ ਆਉਂਦਾ ਗੁੜ।
ਹਾਂਜੀ ਹਾਂਜੀ, ਇੱਕ ਪੱਤ ਦਾ।
ਹਾਂਜੀ ਹਾਂਜੀ,
ਤੇ ਇੱਕ ਮਰਲੇ ਦੇ ਵਿੱਚੋਂ ਮਤਲਬ ਤਿੰਨਾਂ ਮਰਲੇ ਚੋਂ ਦੋ ਪੱਤਾਂ ਨਿਕਲ ਆਉਂਦੀਆਂ, ਵੱਧ ਜਾਂਦਾ ਤਿੰਨਾਂ ਤੋਂ।
ਇੱਕ ਮਰਲੇ ਚੋਂ ਤਿੰਨ ਪੱਤਾਂ ਬਣਦੀਆਂ ਨੇ।
ਹਾਂ, ਤਿੰਨ ਤਿੰਨ ਪੱਤਾਂ। ਹਾਂਜੀ ਹਾਂਜੀ,
ਆਹੋ, ਤੇ ਜੇ ਬਾਹਰ ਆਪਾਂ ਵੇਖ ਲਈਏ ਤੇ ਆਪਾਂ ਨੂੰ ਬਾਹਰ ਇੰਨਾ ਮੁੱਲ ਨਹੀਂ ਮਿਲਦਾ, ਹਨਾ?
ਨਹੀਂ ਮਿਲਦਾ, ਨਹੀਂ ਮਿਲਦਾ।
ਜੇ ਆਪਾਂ ਮਤਲਬ ਮੰਨ ਲਓ ਆਪਾਂ ਵੇਚ ਕੇ ਆਉਣੇ ਆ, ਉੱਥੇ ਫੈਕਟਰੀ ਖੜਦੇ ਆ ਮਿੱਲ ਤੇ, ਤੇ ਸਾਨੂੰ ਇੰਨੇ ਪੈਸੇ ਨਹੀਂ ਬਚਦੇ।
ਹਾਂਜੀ, ਨਹੀਂ ਉਹ ਨਹੀਂ ਬਚਦੇ, ਇਹ 'ਚ ਵੱਧ ਪੈਸੇ ਬਚਦੇ, ਇਹ 'ਚ ਪੈਸੇ ਵੱਧ ਬਚਦੇ।
ਹਾਂ ਹਾਂ, ਪੈਸੇ ਵੱਧ ਬਚਦੇ ਆ। ਉਹ ਕਹਿੰਦੇ ਆ ਵੀ ਅਸੀਂ ਪਰਸੋਂ ਇੱਕ ਸਾਡੇ ਇੱਥੇ ਕੱਢ ਕੇ ਖੜਿਆ ਕਿਸੇ ਨੇ ਗੁੜ, ਉਹਨਾਂ ਨੇ ਤਿੰਨ ਪੱਤਾਂ ਕੱਢੀਆਂ ਸੀ। ਮੰਨ ਲਓ ਐਵਰੇਜ 15 ਕੁ ਦੀ, 13-14 ਦੀ ਲਾ ਲਓ ਮਣ, ਇੱਕ ਮਣ ਗੁੜ ਨਿਕਲਿਆ ਤਿੰਨਾਂ ਪੱਤਾਂ 'ਚੋਂ, ਯਾਨੀ ਕਿ 4000 ਦਾ ਗੁੜ।
1500 ਦਾ ਕਮਾਦ ਲਿਆ ਸੀ।
ਮਰਲਾ
ਹਾਂਜੀ, ਇੱਕ ਮਰਲਾ ਹੋਣਾ। ਹਾਂ, 1500 ਦਾ।
ਇੱਕ ਮਰਲਾ ਉਹਨੇ ਲਿਆ ਸੀ 1500 ਬਾਜ਼ਾਰੋਂ, ਮਤਲਬ ਕਿਸੇ ਕੋ ਜ਼ਿਮੀਂਦਾਰ ਕੋ ਖਰੀਦ ਕੇ ਉਹਨੇ ਗੁੜ ਕੱਢਿਆ ਆਪਣਾ। ਉਹਨੂੰ ਮਤਲਬ ਕਿ ਲਾਹੇਵੰਦ ਹੀ ਆ ਇਹਦੇ 'ਚ। ਠੀਕ ਆ ਵੀ ਖੇਚਲ ਆਪਾਂ ਨੂੰ ਜ਼ਰੂਰ ਕਰਨੀ ਪੈਂਦੀ ਆ, ਮਿਹਨਤ ਬਹੁਤ ਆ।
ਖੇਚਲ ਖੇਚਲ ਕਰਨੀ ਪੈਂਦੀ ਆ।
ਇਹ ਨਹੀਂ ਗੱਲ ਵੀ ਮਿਹਨਤ ਵਾਲੇ ਕੰਮ ਕੋਈ ਨਹੀਂ ਵੀ ਸੌਖਾ ਨਹੀਂ ਹੈਗਾ ਇਹਦੇ 'ਚ।
ਹਾਂਜੀ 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 ਹਾਂਜੀ,
ਇਹਦਾ
ਇਹ ਵੀ ਖੇਚਲ ਕਰਕੇ ਅੱਧੋਂ ਵੱਧ ਸਾਨੂੰ ਬਚਦਾ।
ਬਚਦਾ ਵਾ।
ਹਾਂਜੀ, ਤੇ ਨਾਲੇ ਸਾਨੂੰ ਸਾਫ਼ ਵੈਰਾਈਟੀ ਮਿਲ ਜਾਂਦੀ ਖਾਣ ਨੂੰ, ਤੇ ਸਾਫ਼ ਸਾਨੂੰ ਸਾਰਾ ਕੁਝ ਸਾਫ਼ ਮਿਲ ਜਾਂਦਾ, ਆਪਣੇ ਹੱਥੀਂ ਸਾਰਾ ਕੋਈ ਚੀਜ਼ ਬਣਾਈ ਦੀ ਹੈ।
ਸਿਆਣਿਆਂ ਦੀ ਕਹਾਵਤ ਆ ਵੀ ਜਿੱਦਣ ਗੁੜ ਕੱਢਣਾ ਵਾ ਉਦਣ ਵੀ ਡੰਗਰ ਭੁੱਖੇ,
ਹਾਂਜੀ, ਇਹ ਤਾਂ ਹੈਗੀ ਗੱਲ, ਜਿੱਦਣ ਲਾਉਣਾ ਉਦਣ ਵੀ ਡੰਗਰ ਭੁੱਖੇ, ਤੇ ਜਿੱਦਣ ਗੋਡਣਾ ਉਦਣ ਵੀ ਡੰਗਰ ਭੁੱਖੇ।
ਉਦਣ ਵੀ ਡੰਗਰ ਭੁੱਖੇ, ਜਿੱਦਣ ਗੁੜ ਕੱਢਣਾ ਉਦਣ ਵੀ ਭੁੱਖੇ।
ਤੇ ਬਾਕੀ ਇਹ ਆ ਵੀ ਜਦੋਂ ਆਪਾਂ ਕੱਢਣਾ ਚਾਲੂ ਕਰਤਾ ਨਾ, ਉਦਣ ਡੰਗਰ ਰੱਜਦੇ ਆ।
ਉਦਣ ਡੰਗਰ ਆ ਜਦੋਂ ਸ਼ੁਰੂ ਕੰਮ ਕਰ
ਹਾਂਜੀ, ਜੇ ਸ਼ੁਰੂ ਆਪਾਂ ਕੱਢਣ ਲੱਗਦੇ ਨਾ ਉਦੋਂ, ਕਿਉਂ ਵੀ ਇਹ ਆਗ ਪੱਠਾ ਸਾਡੇ ਨਾਲ ਹੀ ਹੋ ਜਾਂਦਾ, ਤੇ ਰਾਤ ਨੂੰ ਕੁਤਰ ਕੇ ਖੁਰਲੀਆਂ ਭਰ ਦਈਦੀਆਂ ਤੇ ਡੰਗਰ ਖਾਂਦੇ ਰਹਿੰਦੇ ਆ।
ਹੋ ਜਾਂਦਾ ਵਾ। ਹਾਂਜੀ ਹਾਂਜੀ, ਇਸ ਵਾਸਤੇ
ਤੇ ਬਾਕੀ ਇਹ ਆ ਜੀ, ਇਹ ਲਾਉਣ ਤੱਕ ਤੇ ਗੁੜ ਚ ਗੁੜ ਬਣ ਤੱਕ ਗੋਡੀਆਂ ਲਈ ਜਾਂਦਾ ਏ।
ਇਹ 'ਚ ਰੁਝੇਵਾਂ ਜ਼ਰੂਰ ਹੈਗਾ ਵਾ, ਇਹ 'ਚ ਬਹੁਤ ਜ਼ਿਆਦਾ ਆ।
ਹਾਂਜੀ, ਖੇਚਲ ਇਹ ਖੇਚਲ ਇਹਨਾਂ ਦੀਆਂ ਬੜੀਆਂ। ਇੱਕ ਵਾਰੀ ਲਾਇਆ, ਇੱਕ ਸਾਲ ਚ ਇੱਕ ਵਾਰੀ ਦੇਣੀ ਫਸਲ ਇਹਨੇ।
ਮਤਲਬ ਜੇ ਆਪਾਂ ਖੇਚਲ ਕਰੀਏ ਫਿਰ ਦੋ ਦੋ ਵੀ ਦੇ ਜਾਂਦਾ ਫਸਲਾਂ, ਦੋ ਫਸਲਾਂ ਦੇ ਜਾਂਦਾ ਹੈ।
ਹਾਂ,
ਇੱਕ ਵਾਰਾਂ ਲਾਇਆ, ਇੱਕ ਵਾਰਾਂ ਦਾ ਲਾਇਆ। ਜੇ ਆਪਾਂ ਉਹ 'ਤੇ ਮਿਹਨਤ ਕਰਦੇ ਹਾਂ ਚੰਗੀ, ਉਹਦੀ ਸੇਵਾ ਸੰਭਾਲ ਕਰਦੇ ਹਾਂ, ਦੂਜਾ ਲੋ ਜਿਹੜਾ ਉਹ ਚੰਗਾ ਹੋ ਜਾਂਦਾ ਵਾ ਇਹਦਾ। ਅਤੇ ਬਾਕੀ ਜੇ ਬਹੁਤਾ ਲੋਕ ਹੁਣ ਪੁੱਟ ਕੇ ਲਾ ਦਿੰਦੇ, ਕਿਉਂ ਅਗਲੇ ਸਾਲ ਘੱਟ ਜਾਂਦਾ ਵਧੋ ਵਧੀ।
ਇਹ ਨਾ ਚੂਹਾ ਪੈਣ ਕਰਕੇ ਨਾ, ਚੂਹਾ ਪੈਣ ਕਰਕੇ ਫਿਰ ਉਹ ਮੁੱਢ ਪੋਲਾ ਜਾਂਦਾ, ਉਹ ਕਮਾਦ ਸੁੱਕ ਜਾਂਦਾ, ਘਟ ਜਾਂਦੀ ਹੈ ਵਿੱਚੋਂ, ਇਹਦੀ ਐਵਰੇਜ ਘਟ ਜਾਂਦੀ ਹੈ ਨਾ।
ਪੋਲਾ ਇੱਦਾਂ ਮਤਲਬ ਆ ਘੱਟ ਜਾਂਦੀ ਆ, ਮਤਲਬ ਇਹਦਾ ਵਜਨ ਅਵਰੇਜ ਘੱਟ ਜਾਂਦੀ ਹੈ।
ਹਾਂਜੀ
ਜੇ ਅਗਲੇ ਸਾਲ ਐਰਕਾ 400 ਕੁਇੰਟਲ ਨਿਕਲਦਾ ਅਤੇ ਮੁੜ ਕੇ ਆਟੋਮੈਟਿਕ ਅਗਲੇ ਸਾਲ ਥੋੜ੍ਹਾ ਫਰਕ ਪੈਣਾ, 250-300 ਦਾ ਫਰਕ ਮਤਲਬ ਆ ਜਾਣਾ ਉੱਥੇ।
ਹਾਂਜੀ, 250 ਰਹਿ ਜਾਣਾ। ਕਿਉਂ ਇਹਦਾ ਮੁੱਢ ਜਿਹੜੇ ਆ, ਮੁੱਢ ਵਿੱਚੋਂ ਮਤਲਬ ਵਿਰਲਾ ਹੋ ਜਾਣਾ, ਜਾਣੀ ਕਿ
ਹਾਂ, ਇਹਦਾ ਵੀ ਮੋਢੇ ਕਮਾਦ ਦਾ ਗੁੜ ਜ਼ਿਆਦਾ ਬਣਦਾ ਵਾ, ਉਹ ਟਾਈਮ ਨਾਲ ਬਣ ਆ ਲੈਦਾ ਜਾਂਦਾ, ਬਣ ਜਾਂਦੀ ਆ,
ਹਾਂ ਮੋਢੇ ਦਾ ਪੈਂਦਾ ਜ਼ਿਆਦਾ, ਇੱਕ ਗੇਤਰੀ ਵੈਰਾਈਟੀ ਬਣ ਜਾਂਦੀ ਹੈ। ਉਹਨੂੰ ਭਾਵੇਂ ਜਦੋਂ ਮਰਜ਼ੀ ਆਪਾਂ ਕੱਢ, ਦੁਸਹਿਰੇ ਤੋਂ ਇੱਕ ਦੋ ਦਿਨ ਮਗਰੋਂ ਆਪਾਂ ਭਾਵੇਂ ਚਾਲੂ ਕਰ ਦੋ।
ਸ਼ੁਰੂ ਕਰ ਦਈਏ। ਤੇ ਬਾਕੀ ਹੁਣ ਬਾਜ਼ਾਰ ਤੁਹਾਨੂੰ ਪਤਾ ਰੇਟ 80 ਰੁਪਈਏ ਵਿਕਣ ਡਿਆ, ਕਿਤੇ 100 ਰੁਪਈਏ ਵਿਕਣ ਡਿਆ, ਕੋਈ ਜਿੱਦਾਂ ਜਿੱਦਾਂ ਕਿਸੇ ਦਾ ਕੋਈ।
ਹਾਂਜੀ, ਇਹ ਜੀ ਜੇ ਖੇਚਲ ਕਰਕੇ ਦੇਖੋ ਆਪਣਾ ਕੋਈ ਗਿਰੀ ਸ਼ਰੀ ਪਾ ਲਈਏ, ਕੋਈ ਲੱਲੜ ਪੰਜੜ ਪਾ ਲਈਏ, ਉਹੋ ਜਿਹਾ ਹੋਰ ਵੀ, ਤੇ ਉਹ ਸਾਡਾ 200 ਰੁਪਈਏ ਵੀ ਵਿਕ ਜਾਂਦਾ ਹੈ।
ਹਾਂਜੀ, ਉਹ ਵੀ ਤੁਹਾਨੂੰ ਪਾ ਕੇ ਵਿਖਾਵਾਂਗੇ, ਅਸੀਂ ਗਿਰੀਆਂ ਲਿਆਂਦੀਆਂ ਨੇ, ਉਹ ਵੀ ਤੁਹਾਨੂੰ ਵਿਖਾਉਣੇ ਆ ਪਾ ਕੇ, ਗਿਰੀਆਂ ਵਿੱਚ ਪਾ ਕੇ ਬਣਾਉਣਾ।
ਆ ਉਹ ਵੀ ਪੱਖਾ ਪਾ ਕੇ ਵਿਖਾਉਨੇ ਆ। ਹਾਂਜੀ ਹਾਂਜੀ,
ਸਾਰੇ ਅਸੀਂ ਸਾਡੇ ਵੱਲੋਂ ਤਾਂ ਅਸੀਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਕਹਾਂਗੇ ਕਿ ਘਰ ਖਾਣ ਵਾਸਤੇ ਜ਼ਰੂਰ ਕੋਈ ਕਨਾਲ, 1.5 ਕਨਾਲ, 10 ਮਰਲੇ ਜ਼ਰੂਰ ਲਾਉਣ ਆਪਣੇ ਘਰ ਖਾਣ ਵਾਸਤੇ, ਜੇ ਗੁੜ ਪ੍ਰੋਪਰ ਖਾਣਾ ਹੈ। ਅਤੇ ਜੇ ਨਹੀਂ ਖਾਣਾ ਫਿਰ ਵੱਖਰੀ ਹੈ, ਬਾਜ਼ਾਰ 'ਚੋਂ ਗੰਦ ਲੈ ਕੇ ਨਾ ਖਾਓ। ਬਾਜ਼ਾਰ 'ਚ ਬੜਾ ਕੁਝ ਵਿਕਣ ਡਿਆ ਜੇ, ਬਾਜ਼ਾਰ ਦੇ ਵਿੱਚ ਆਲੂ ਵਿਕਦੇ ਜੇ, ਖੰਡ ਵੀ ਵਿਕਦੀ ਜੇ। ਇਸ ਕਰਕੇ ਜਿਹੜਾ ਕਮਾਦ ਹੈ ਆਪਣਾ ਘਰ ਦਾ ਲਾ ਕੇ ਕੋਈ 10 ਮਰਲੇ ਲਾ ਲਓ, ਤੁਹਾਡੇ ਖਾਣ ਜੋਗਾ ਘਰ ਦਾ ਗੁੜ ਹੋ ਜੂ। ਸੋ ਚਲੋ ਇੰਨੇ ਨਾਲ ਮੈਂ ਕਹਿੰਦਾ ਆ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।